ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਫਰੀਦ ਦਾ ਆਗਮਨ ਪੁਰਬ ਦੋ ਹਜ਼ਾਰ ਚੌਵੀ, ਗੁਰਦੁਆਰਾ ਗੋਦੜੀ ਸਾਹਿਬ ਤੋਂ ਸੰਗਤਾਂ ਤਿਆਰੀ ਕਰਦੀਆਂ ਹੋਈਆਂ ਆਗਮਨ ਪੁਰਬ ਦੀਆਂ। ਬਹੁਤ ਹੀ ਸੁੰਦਰਤਾ ਦਿੱਖ ਦਿੱਤੀ ਜਾ ਰਹੀ ਹੈ। ਅਠ ਉਸ ਜੋੜਾ ਘਰ ਦੇ ਸੇਵਾਦਾਰ ਆਪਣੀ ਡਿਊਟੀ ਨਿਭਾਉਂਦੇ ਹੋਏ। ਬਹੁਤ ਹੀ ਸੁੰਦਰ ਸਜਾਇਆ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਨੂੰ। ਪਚਵੰਜਵਾਂ ਬਾਬਾ ਫਰੀਦ ਜੀ ਆਗਮਨ ਪੁਰਬ ਦੋ ਹਜ਼ਾਰ ਚੌਵੀ, ਉੱਨੀ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਹੋਣ ਵਾਲੇ ਸਮਾਗਮਾਂ ਦਾ ਵੇਰਵਾ। ਉੱਨੀ ਤੇ ਵੀਹ ਸਤੰਬਰ ਨੂੰ ਟਿੱਲਾ ਬਾਬਾ ਫਰੀਦ ਵਿਖੇ ਰਾਤ ਦੇ ਸਮਾਗਮ ਹੋਣਗੇ ਔਰ ਇੱਕੀ ਇੱਕੀ ਬਾਈ ਦੇ ਰਾਤ ਦੇ ਸਮਾਗਮ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਣਗੇ ਔਰ ਤੇਈ ਤਰੀਕ ਨੂੰ ਮਹਾਨ ਨਗਰ ਕੀਰਤਨ ਗੁਰਦੁਆਰਾ ਟਿੱਲਾ ਬਾਬਾ ਫਰੀਦ ਜੀ ਤੋਂ ਚੱਲ ਕੇ ਗੋਦੜੀ ਸਾਹਿਬ ਵਿਖੇ ਪੁੱਜੇਗਾ। ਸੰਗਤਾਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਨਗਰ ਕੀਰਤਨ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।